ਵਿਧਾਇਕ ਰੁਪਿੰਦਰ ਸਿੰਘ ਹੈਪੀ ਵੱਲੋਂ ਬਸੀ ਪਠਾਣਾ ਅਨਾਜ ਮੰਡੀ ਦੇ ਵਿੱਚ ਕਰਵਾਈ ਗਈ ਖਰੀਦ ਸ਼ੁਰੂ। ਬਸੀ ਪਠਾਣਾ ਦੇ ਵਿੱਚ ਅੱਜ ਵਿਧਾਇਕ ਰੁਪਿੰਦਰ ਸਿੰਘ ਹੈਪੀ ਵੱਲੋਂ ਅੱਜ ਰਸਮੀ ਤੌਰ ਤੇ ਜੀਰੀ ਦੀ ਖਰੀਦ ਸ਼ੁਰੂ ਕਰਵਾਈ ਗਈ। ਇਸ ਦੌਰਾਨ ਮਾਰਕੀਟ ਕਮੇਟੀ ਦੇ ਚੇਅਰਮੈਨ ਮਨਪ੍ਰੀਤ ਸੋਮਲ, ਮਾਰਕੀਟ ਕਮੇਟੀ ਦੇ ਹੋਰ ਅਧਿਕਾਰੀ ਅਤੇ ਮੰਡੀ ਦੇ ਪ੍ਰਧਾਨ ਹਰਜੀਤ ਸਿੰਘ ਵੀ ਮੌਜੂਦ ਸੀ। ਸੋ ਗੱਲ ਕਰਾਂਗੇ ਰੁਪਿੰਦਰ ਸਿੰਘ ਹੈਪੀ ਨਾਲ। ਅੱਜ ਤੁਸੀਂ ਰਸਮੀ ਤੌਰ ਤੇ ਖਰੀਦ ਸ਼ੁਰੂ ਕਰਵਾਈ ਹੈ, ਕੀ ਕਹੋਗੇ?
ਅ, ਗੁਰੂ ਮਹਾਰਾਜ ਦਾ ਓਟ ਆਸਰਾ ਲੈ ਕੇ ਅੱਜ ਮੰਡੀ ਦੇ ਵਿੱਚ ਬਸੀ ਪਠਾਣਾ 'ਚ ਖਰੀਦ ਸ਼ੁਰੂ ਹੋਈ ਹੈ। ਮਾਰਕੀਟ ਕਮੇਟੀ ਦੇ ਚੇਅਰਮੈਨ ਮਨਪ੍ਰੀਤ ਸਿੰਘ ਸੋਮਲ ਜੀ, ਅ, ਕਿਸਾਨ ਯੂਨੀਅਨ ਤੋਂ ਆਗੂ ਸਾਡੇ ਪਹੁੰਚੇ ਨੇ, ਕਮੇਟੀ ਸਾਹਿਬ, ਹੋਰ ਸਾਰੇ ਜਿੰਨੇ ਵੀ ਇੱਥੇ ਪ੍ਰਸ਼ਾਸਨ ਦੇ ਅਧਿਕਾਰੀ ਤੇ ਜਿੰਨੇ ਵੀ ਸਾਥੀ ਸਾਰੇ ਪਹੁੰਚੇ ਨੇ, ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਬਾਦ ਆ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਜਿਹੜਾ ਸੀਜ਼ਨ ਆ ਸਾਰਿਆਂ ਦਾ ਵਧੀਆ ਲੰਘੇ ਤੇ ਮੌਸਮ ਤੇ ਵੀ ਪਰਮਾਤਮਾ ਕਿਰਪਾ ਰੱਖੇ ਤੇ ਜਿੰਨੇ ਵੀ ਇੱਥੇ ਕਿਸਾਨ ਆਉਂਦੇ ਨੇ ਸਾਰੇ ਖੁਸ਼ ਹੋ ਕੇ ਜਾਣ, ਆਪਣੀ ਫਸਲ ਦਾ ਸਹੀ ਮੁੱਲ ਲੈ ਕੇ ਜਾਣ ਤੇ ਸਹੀ ਫਸਲ ਜਿਹੜੀ ਆ ਉਹ ਇੱਥੇ ਪਹੁੰਚੇ ਮੰਡੀਆਂ ਦੇ ਵਿੱਚ। ਸੋ ਇਹੀ ਪਰਮਾਤਮਾ ਅੱਗੇ ਅਰਦਾਸ ਕਰਦਾ ਤੇ ਮੈਂ ਵਾਅਦਾ ਕਰਦਾ ਇਸ ਗੱਲ ਦਾ, ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਸਾਰਾ ਕੰਮ ਬਿਲਕੁਲ ਮੰਡੀਆਂ ਦਾ ਸੁਚਾਰੂ ਢੰਗ ਨਾਲ ਹੋ ਰਿਹਾ ਤੇ ਕੋਈ ਵੀ ਦਿੱਕਤ ਪਰੇਸ਼ਾਨੀ ਜਿਹੜੀ ਆ ਉਹ ਨਹੀਂ ਆਉਂਦੀ।
ਕੀ ਅਪੀਲ ਕਰੋਗੇ ਕਿਸਾਨਾਂ ਨੂੰ ਕਿ ਕਿਸ ਤਰ੍ਹਾਂ ਦੀ ਫਸਲ ਲੈ ਕੇ ਆਣ ਤਾਂ ਜੋ ਉਹ ਰਾਤ ਨਾ ਕੱਟਣੀ ਪਵੇ ਤੇ ਮੌਕੇ ਤੇ ਹੀ?
ਦੇਖੋ ਜੀ, ਸਾਰੇ ਕਿਸਾਨ ਭਰਾ ਬਹੁਤ ਸਿਆਣੇ ਨੇ, ਸਭ ਨੂੰ ਪਤਾ ਹੈ ਕਿ ਜਿਹੜੀ ਵੀ ਫਸਲ ਉਹ ਲੈ ਕੇ ਜਾਂਦੇ ਨੇ ਉਹ ਬਿਲਕੁਲ ਆਪਣੇ ਅਹ, ਵੱਲੋਂ ਸਹੀ ਲੈ ਕੇ ਆਉਂਦੇ। ਜੇ ਕਿਸੇ ਦੀ ਕੋਈ ਕਮੀ ਪੇਸ਼ੀ ਦਿੱਕਤ ਰਹਿ ਵੀ ਜਾਂਦੀ ਆ, ਉਹ ਇੱਥੇ ਆ ਕੇ ਜਿਹੜੀ ਆ ਉਹਨੂੰ ਦਿਨ ਕੁਛ ਲਾਉਣੇ ਪੈ ਜਾਂਦੇ, ਰੱਖਣੀ ਪੈ ਜਾਂਦੀ ਹੈ। ਸੋ ਇਸ ਕਰਕੇ ਸੁੱਕੀ ਫਸਲ ਜਿਹੜੀ ਆ, ਮੋਇਸਚਰ ਠੀਕ ਹੋਵੇ, ਉਹ ਲੈ ਕੇ ਆਉਣੀ ਜ਼ਿਆਦਾ ਬੈਟਰ।